ਹੈਲੋ, ਕਿੱਥੇ ਆ ਯਾਰ? ਮੈਂ ਭਗਵੰਤ ਮਾਨ ਸਾਹਿਬ ਬੋਲੀ ਜਾਂਦਾ, ਕਿੱਥੇ ਆ? ਤੇਰੇ ਪਿੰਡ ਆਏ ਫਿਰਦੇ ਸੀ ਅਸੀਂ। ਹੈਂ? ਕਿਉਂ ਅਸੀਂ ਆ ਨਹੀਂ ਸਕਦੇ? ਜਲਦੀ ਆ।
ਲਓ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੈਮਲ ਵਾਲਾ ਦੇ ਵਿੱਚ, ਜਿੱਥੇ ਕਿ ਨਵਾਂ ਗਰਾਊਂਡ ਤਿਆਰ ਹੋਇਆ ਹੈ ਤੇ ਕ੍ਰਿਕਟ ਅਕੈਡਮੀ ਵੀ ਖੁੱਲੀ ਹੋਈ ਹੈ। ਇੱਥੋਂ ਦੇ ਮੈਂਬਰ ਸਾਹਿਬਾਨ ਅੱਜ ਪਹੁੰਚੇ ਹੋਏ ਹਨ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਂਬਰ ਸਾਹਿਬ ਜੀ, ਤੁਸੀਂ ਆਪਦਾ ਨਾਮ ਤੇ ਦੱਸੋ ਜੀ।
ਰੇਸ਼ਮ ਸਿੰਘ ਮੇਰਾ ਨਾਂ ਜੀ, ਰੇਸ਼ਮ ਸਿੰਘ ਨਾਂ।
ਹਾਂਜੀ।
ਗਰਾਊਂਡ ਇਹਨਾਂ ਦੀ ਮਿਹਨਤ ਨਾਲ ਬਣਿਆ।
ਅੱਛਾ, ਅੱਜ ਕੌਣ ਪਹੁੰਚੇ ਆ ਜੀ?
ਅੱਜ ਮੁੱਖ ਮੰਤਰੀ ਪਹੁੰਚੇ ਇੱਥੇ।
ਅੱਛਾ ਜੀ, ਵੱਡੇ ਲੀਡਰ ਸਾਹਿਬਾਨ ਆਏ ਹੋਏ ਆ।
ਹਾਂਜੀ ਹਾਂ, ਹਾਂਜੀ, ਵੱਡੇ ਲੀਡਰ ਪਹੁੰਚੇ।
ਚਲੋ ਫਿਰ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ।
ਆਏ।
ਪਿੰਡ ਜੈਮਲ ਵਾਲਾ ਦੀ ਕ੍ਰਿਕਟ ਅਕੈਡਮੀ 'ਚ ਭਗਵੰਤ ਮਾਨ ਜੀ ਪਹੁੰਚੇ ਹੋਏ ਆ। ਚਲੋ ਜੀ, ਇਹਨਾਂ ਦਾ ਹੁਣ ਇੰਟਰਵਿਊ ਕਰਦੇ ਹਾਂ। ਹਾਂਜੀ ਭਗਵੰਤ ਮਾਨ ਜੀ, ਤੁਹਾਡੇ ਕੀ ਵਿਚਾਰ ਹੈ ਇਸ ਨਵੇਂ ਖੁੱਲੇ ਸਟੇਡੀਅਮ ਬਾਰੇ?
ਸਾਰਿਆਂ ਤੋਂ ਪਹਿਲਾਂ ਮੇਰਾ ਸਾਰੇ ਪੰਜਾਬ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਮੈਂਬਰ ਸਾਹਿਬਾਨ ਪਹੁੰਚੇ ਆ। ਅਸੀਂ ਬਿਨਾਂ ਦੱਸੇ ਅੱਜ ਆ ਗਏ ਇੱਥੇ ਤੇ ਅਸੀਂ ਆਖਿਆ ਪਿੰਡਾਂ ਦਾ ਦੌਰਾ ਕਰੀਏ ਵੀ ਕਿੱਦਾਂ ਚੱਲ ਰਿਹਾ ਪਿੰਡਾਂ ਦਾ ਵਿਕਾਸ। ਮੈਂ ਸਾਰਿਆਂ ਨੂੰ, ਸਾਰਿਆਂ ਦੇ ਮਾਂ ਪਿਓ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡ।
ਭਗਵੰਤ ਮਾਨ ਸਾਹਿਬ ਜੀ, ਤੁਹਾਡਾ ਨਸ਼ਿਆਂ ਨੂੰ ਲੈ ਕੇ ਕੀ ਤੁਹਾਡੀ ਦ੍ਰਿਸ਼ਟੀਕੋਣ ਕੀ ਹੈ ਤੁਹਾਡਾ?
ਸਾਰਿਆਂ ਤੋਂ ਪਹਿਲਾਂ ਤੁਸੀਂ ਮੈਨੂੰ ਨਾ ਪੁੱਛੋ, ਮੈਂਬਰਾਂ ਨੂੰ ਹੀ ਪੁੱਛੋ ਕੀ ਚੱਲ ਰਿਹਾ। ਦੱਸੋ ਮੈਂਬਰ ਸਾਹਿਬ ਜੀ।
ਇੱਥੇ ਨਸ਼ਾ ਵੀ ਬੰਦ ਹੋ ਚੁੱਕਿਆ ਪਿੰਡਾਂ ਵਿੱਚ। ਇਹ ਚੱਕਰ ਆ ਵੀ ਇੱਥੇ ਜਵਾਕ ਬਹੁਤ ਆਉਂਦੇ ਆ, ਬਹੁਤ ਰਸ਼ ਹੁੰਦਾ ਇੱਥੇ, ਤੇ ਨਵਾਂ ਪਾਰਕ ਬਣਿਆ, ਇੱਥੇ ਖੇਡਦੇ ਪੂਰੇ ਆ। ਪੁਲਿਸ ਵੀ ਆਦਾ ਕਾਰਵਾਈ ਕਰੀ ਜਾਂਦੀ ਵਿਚਾਰੀ।
ਆਪਾਂ ਇੱਕੋ ਬਿਆਨ ਚਲਾਇਆ ਸੀਗਾ ਵੀ ਨਸ਼ਿਆਂ ਨੂੰ ਤਾਂ ਜਮਾਂ ਬੰਦ ਹੀ ਕਰ ਦੇਣਾ। ਜਿਹੜਾ ਪੰਜਾਬ ਤੇ ਕਾਲਾ ਦਾਗ ਲੱਗ ਗਿਆ ਸੀ ਨਾ ਚਿੱਟੇ ਰੰਗ ਦਾ ਨਸ਼ਿਆਂ ਦਾ, ਜਮਾਂ ਐਂਡ ਤੋਂ ਲੈ ਕੇ ਜੈਡ ਬੰਦ ਕਰ ਦੇਣਾ। ਤਾਂਬੇ ਠੋਕ ਬੰਦ ਆ ਕੰਮ, ਤਾਂਬੇ ਠੋਕ।
ਇੱਕ ਭਗਵੰਤ ਮਾਨ ਜੀ ਹੋਰ ਸਵਾਲ ਸੀਗਾ ਵੀ ਸਾਰੇ ਲੀਡਰ ਵੱਡੀਆਂ ਵੱਡੀਆਂ ਗੱਡੀਆਂ ਤੇ ਆਉਂਦੇ ਆ, ਤੁਸੀਂ ਬੜਾ ਸਾਦਾ ਪਹਿਰਾਵਾ ਰੱਖਿਆ, ਇਹਦਾ ਕਾਰਨ?
ਇਹ ਸਵਾਲ ਨਹੀਂ ਪੁੱਛਣਾ।
ਕੋਈ ਨਹੀਂ, ਕੱਟ ਦਿੰਨੇ, ਇਹਦਾ ਵਹਿਮ ਵੀ ਕੱਟ ਦਿੰਨੇ, ਇਹ ਕਿੱਡੀ ਕੁ ਗੱਲ ਆ। ਲੈ ਹੁਣ ਮੇਰੀ ਗੱਲ ਸੁਣੋ, ਐਵੇਂ ਤੇਲ ਫੂਕੀ ਜਾਣਾ, ਇਹ ਮੱਚਣਾ ਤਾਂ ਲੋਕਾਂ ਦੇ ਤੇਲ ਪੱਲੋਂ ਹੀ ਆਣਾ, ਜੇਬ ਚੋਂ ਹੀ ਮੱਚਣਾ ਨਾ, ਪੰਜਾਬ ਦਾ ਹੀ ਪੈਸਾ ਉੱਡਣਾ। ਕੋਈ ਮੈਨੂੰ ਸ਼ੌਂਕ ਨਹੀਂ ਜਹਾਜ਼ਾਂ ਗੱਡੀਆਂ ਤੇ ਘੁੰਮਣ ਦਾ। ਮੈਂ ਵੀ ਲਿਆਉਣ ਨੂੰ ਲਿਆ ਸਕਦਾ ਸੀਗਾ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਿਆ ਸਕਦਾ ਸੀ ਨਾਲ। ਨਾ, ਇਹ ਕੰਮ ਨਹੀਂ ਕਰਨਾ, ਪੰਜਾਬ ਨਾਲ ਗਦਾਰੀ ਤਾਂ ਜਮਾਂ ਨਹੀਂ ਕਰਨੀ। ਆ ਇੱਕ ਗਾਰਡ ਲਿਆਂਦਾ, ਉਹ ਵੀ ਬਿਨਾਂ ਦੱਸੇ ਪਿੰਡ ਚ ਆ ਗਏ ਆ, ਬਿਨਾਂ ਦੱਸੇ। ਤਾਂ ਹੀ ਅੱਜ ਸਰਪੰਚ ਨਹੀਂ ਹੈਗਾ ਸੀ, ਸਰਪੰਚ ਵੀ ਆਂਦਾ ਮੈਂ ਤੁਸੀਂ ਕੀ ਕਰਤਾ ਜੀ, ਦੱਸ ਕੇ ਤਾਂ ਆਉਣਾ ਸੀਗਾ। ਮੈਂ ਕਿਹਾ ਫਿਰ ਭਗਵੰਤ ਮਾਨ ਕਾਹਦਾ ਹੋਇਆ ਜਿਹੜਾ ਆ ਗਿਆ, ਸਿੱਧਾ ਦੱਸ ਕੇ ਹੀ ਆ ਗਿਆ, ਫਿਰ ਸਿੱਧਾ ਹੀ ਆਉਣਾ ਪੈਂਦਾ ਸਾਨੂੰ ਤਾਂ।
ਭਗਵੰਤ ਮਾਨ ਜੀ, ਤੁਹਾਡਾ ਪੇਂਡੂ ਵਿਕਾਸ ਬਾਰੇ ਕੀ ਵਿਚਾਰ ਆ ਜੀ?
ਨਾ, ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਤੈਨੂੰ ਪੱਤਰਕਾਰ ਬਣਾ ਕਿਹਨੇ ਦਿੱਤਾ, ਬਣਾਇਆ ਕਿਹਨੇ? ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਇਹ ਗੱਲ ਤਾਂ ਪੁੱਛਣ ਵਾਲੀ ਨਹੀਂ ਨਾ। ਆ ਹੁਣ ਖਾਲਿਆਂ 'ਚ ਪਾਣੀ ਕੋਈ ਮੋਟਰਾਂ ਦਾ ਥੋੜੀ ਆਈ ਜਾਂਦਾ। ਲੈ ਇੱਧਰ ਵੇ, ਇਹ ਨਹਿਰੀ ਪਾਣੀ ਆਊਗਾ, ਨਹਿਰੀ ਪਾਣੀ ਨਾਲ ਹੀ ਝੋਨਾ ਲੱਗਾ ਸਾਰਾ ਪੰਜਾਬ ਦਾ। ਤੇ ਹੈ ਤੇ ਹੁਣ ਮੈਨੂੰ ਇਹ ਵੀ ਦੱਸਣ ਦੀ ਗੱਲਾਂ ਲੋੜ ਪੈ ਗਈ ਤਾਂ ਬਸ ਫਿਰ।